ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਖੇਤੀ ਕੀਤੀ। ਇਹ ਸਾਖੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੀ ਇੱਕ ਮਹੱਤਵਪੂਰਨ ਘਟਨਾ ਨੂੰ ਦਰਸਾਉਂਦੀ ਹੈ, ਜਿਸ ਵਿੱਚ ਗੁਰੂ ਜੀ ਨੇ ਮਿਹਨਤ ਕਰਕੇ ਲੋਕਾਂ ਨੂੰ ਕਿਰਤ ਕਰਨ ਦਾ ਉਪਦੇਸ਼ ਦਿੱਤਾ। ਗੁਰੂ ਜੀ ਦੀ ਵਿਆਹੁਤਾ ਜ਼ਿੰਦਗੀ ਦੌਰਾਨ ਗੁਰੂ ਜੀ ਦੇ ਪਿਤਾ ਮਹਿਤਾ ਕਾਲੂ ਜੀ ਨੇ ਉਹਨਾਂ ਨੂੰ ਕੋਈ ਵਪਾਰ ਜਾਂ ਕੋਈ ਹੋਰ ਕੰਮ ਕਰਨ ਲਈ ਕਿਹਾ, ਪਰ ਗੁਰੂ ਜੀ ਦਾ ਮਨ ਸੰਸਾਰੀ ਕਾਰੋਬਾਰ ਵਿੱਚ ਨਹੀਂ ਲੱਗਿਆ। ਗੁਰੂ ਨਾਨਕ ਦੇਵ ਜੀ ਕੁਝ ਸਮੇਂ ਤੱਕ ਸੁਲਤਾਨਪੁਰ ਲੋਧੀ ਵਿੱਚ ਰਹੇ, ਜਿੱਥੇ ਉਹਨਾਂ ਨੇ ਮੋਦੀਖਾਨੇ ਵਿੱਚ ਨੌਕਰੀ ਕੀਤੀ। ਇੱਥੇ ਹੀ ਉਹਨਾਂ ਨੂੰ 13-13 ਦੀ ਬ੍ਰਹਮ ਪ੍ਰਾਪਤੀ ਹੋਈ। ਗੁਰੂ ਨਾਨਕ ਦੇਵ ਜੀ ਨੇ ਜਦੋਂ ਆਪਣੀਆਂ ਉਦਾਸੀਆਂ ਮੁਕੰਮਲ ਕੀਤੀਆਂ, ਤਦ ਉਹਨਾਂ ਨੇ ਇੱਕ ਥਾਂ ਟਿਕ ਕੇ ਲੋਕਾਂ ਨੂੰ ਜੀਵਨ ਦੇ ਅਸਲ ਰਸਤੇ ਸਿਖਾਉਣ ਦਾ ਨਿਰਣੇ ਕੀਤਾ। ਗੁਰੂ ਜੀ ਨੇ ਸ੍ਰੀ ਕਰਤਾਰਪੁਰ ਸਾਹਿਬ ਦੀ ਸਥਾਪਨਾ ਕੀਤੀ। ਇਹ ਥਾਂ ਰਾਵੀ ਦਰਿਆ ਦੇ ਕਿਨਾਰੇ ਤੇ ਸਥਿਤ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਥੇ ਰਹਿ ਕੇ ਆਮ ਲੋਕਾਂ ਵਾਂਗ ਮਿਹਨਤ ਨਾਲ ਰੋਜ਼ੀ ਕਮਾਉਣ ਦੀ ਰੀਤ ਅਪਣਾਈ। ਇੱਥੇ ਉਹਨਾਂ ਨੇ ਲੋਕਾਂ ਨੂੰ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਉਪਦੇਸ਼ ਦਿੱਤਾ। ਕਰਤਾਰਪੁਰ ਵਿੱਚ ਗੁਰੂ ਸਾਹਿਬ ਨੇ ਖੁਦ ਖੇਤੀਬਾੜੀ ਕਰਨੀ ਸ਼ੁਰੂ ਕੀਤੀ। ਉਹ ਆਪਣੀ ਰੋਜ਼ਾਨਾ ਦਿਨ ਦੀ ਸ਼ੁਰੂਆਤ ਸਤਨਾਮ ਦੇ ਜਾਪ ਨਾਲ ਕਰਦੇ, ਫਿਰ ਖੇਤ ਵਿੱਚ ਹਲ ਜੋੜਦੇ, ਬੀਜ ਬੀਜਣ ਅਤੇ ਪਾਣੀ ਦੇਣ ਵਰਗੇ ਕੰਮਾਂ ਨਾਲ ਜੀਵਨ ਗੁਜ਼ਾਰਦੇ। ਉਹਨਾਂ ਦੇ ਨਾਲ ਭਾਈ ਲਹਿਣਾ ਜੀ, ਜੋ ਬਾਅਦ ਵਿੱਚ ਸ੍ਰੀ ਗੁਰੂ ਅੰਗਦ ਦੇਵ ਜੀ ਬਣੇ, ਭਾਈ ਬੁੱਧਾ ਜੀ ਅਤੇ ਹੋਰ ਸਿੱਖ ਵੀ ਖੇਤਾਂ ਵਿੱਚ ਕੰਮ ਕਰਦੇ। ਗੁਰੂ ਜੀ ਦੀ ਮਿਹਨਤ ਦੇਖ ਕੇ ਲੋਕ ਹੈਰਾਨ ਰਹਿ ਜਾਂਦੇ। ਅਕਸਰ ਕੋਈ ਪੁੱਛ ਲੈਂਦਾ, "ਹੇ ਗੁਰੂ ਜੀ, ਤੁਸੀਂ ਤਾਂ ਮਹਾਨ ਸੰਤ ਹੋ, ਤੁਹਾਨੂੰ ਇਹ ਖੇਤੀ ਕਰਨ ਦੀ ਕੀ ਲੋੜ ਹੈ?" ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉੱਤਰ ਦਿੱਤਾ, ਮਿਹਨਤ ਕਰਕੇ ਕਮਾਈ ਹੋਈ ਰੋਟੀ ਹੀ ਸੱਚੀ ਹੈ। ਮਿਹਨਤ ਵਿੱਚ ਹੀ ਰੱਬ ਵਸਦਾ ਹੈ। ਜਦੋਂ ਵੀ ਖੇਤ ਵਿੱਚ ਅਨਾਜ ਉੱਗਦਾ ਤਾਂ ਗੁਰੂ ਜੀ ਆਪਣੇ ਹੱਥੀਂ ਆਟਾ ਪੀਸ ਕੇ, ਰੋਟੀਆਂ ਪਕਾ ਕੇ ਸੰਗਤ ਨੂੰ ਵੰਡਦੇ। ਉਹਨਾਂ ਨੇ ਵੰਡ ਛਕੋ ਦੀ ਰੀਤ ਪਾਈ। ਜੇ ਕੋਈ ਭੁੱਖਾ ਆਉਂਦਾ ਤਾਂ ਗੁਰੂ ਜੀ ਉਸਨੂੰ ਪਹਿਲਾਂ ਪ੍ਰਸ਼ਾਦਾ ਖਵਾਉਂਦੇ ਅਤੇ ਫਿਰ ਉਪਦੇਸ਼ ਦਿੰਦੇ। ਇੱਕ ਦਿਨ ਇੱਕ ਅਮੀਰ ਬਾਣੀਆ ਕਰਤਾਰਪੁਰ ਸਾਹਿਬ ਆਇਆ। ਉਸਨੇ ਵੇਖਿਆ ਕਿ ਗੁਰੂ ਨਾਨਕ ਦੇਵ ਜੀ ਮਿੱਟੀ 'ਚ ਹਲ ਚਲਾ ਰਹੇ ਹਨ। ਉਹ ਹੱਸ ਪਿਆ, "ਇਹ ਤਾਂ ਕਿਸਾਨਾਂ ਵਾਲਾ ਕੰਮ ਹੈ, ਇਹਨਾਂ ਨੂੰ ਤਾਂ ਧਿਆਨ ਧਰਨਾ ਚਾਹੀਦਾ ਸੀ।" ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਬਹੁਤ ਹੀ ਸ਼ਾਂਤ ਆਵਾਜ਼ ਵਿੱਚ ਕਿਹਾ, "ਮਿੱਟੀ ਤੋਂ ਹੀ ਰੋਟੀ ਬਣਦੀ ਹੈ ਤੇ ਰੋਟੀ ਨਾਲ ਹੀ ਮਨੁੱਖ ਦੀ ਆਤਮਾ ਟਿਕਦੀ ਹੈ। ਧਿਆਨ ਨਾਲ ਮਿਹਨਤ ਜੁੜ ਜਾਵੇ ਤਾਂ ਉਹੀ ਭਗਤੀ ਬਣ ਜਾਂਦੀ ਹੈ।" ਇਹ ਸੁਣ ਕੇ ਉਹ ਅੰਦਰੋਂ ਹਿੱਲ ਗਿਆ। ਉਸਨੇ ਆਪਣਾ ਮਨ ਬਦਲ ਲਿਆ ਅਤੇ ਸੱਚੀ ਸੇਵਾ ਵਿੱਚ ਜੁਟ ਗਿਆ। ਇਸ ਸਾਖੀ ਰਾਹੀਂ ਗੁਰੂ ਨਾਨਕ ਦੇਵ ਜੀ ਸਾਨੂੰ ਮਹਾਨ ਸਿੱਖਿਆ ਦਿੰਦੇ ਹਨ ਕਿ ਹਰ ਇੱਕ ਮਨੁੱਖ ਨੂੰ ਕਿਰਤ ਕਰਨੀ ਚਾਹੀਦੀ ਹੈ, ਮਿਹਨਤ ਕਰਕੇ ਕਮਾਈ ਖਾਣੀ ਚਾਹੀਦੀ ਹੈ, ਨਾਮ ਜਪਣਾ ਚਾਹੀਦਾ ਹੈ, ਸਤਿਨਾਮ ਦਾ ਜਾਪ ਕਰਨਾ ਚਾਹੀਦਾ ਹੈ, ਵੰਡ ਛਕਣਾ ਚਾਹੀਦਾ ਹੈ, ਰੋਟੀ ਅਤੇ ਆਨੰਦ ਹੋਰਾਂ ਨਾਲ ਸਾਂਝਾ ਕਰਨਾ ਚਾਹੀਦਾ ਹੈ। ਗੁਰੂ ਜੀ ਦੀ ਸਾਖੀ ਸਾਨੂੰ ਦੱਸਦੀ ਹੈ ਕਿ ਧਰਮ ਕੇਵਲ ਧਰਨਾ ਹੀ ਨਹੀਂ, ਸਗੋਂ ਮਿਹਨਤ ਨਾਲ ਜਿਉਣਾ ਅਤੇ ਹੋਰਾਂ ਦੀ ਸੇਵਾ ਕਰਨਾ ਵੀ ਇੱਕ ਧਰਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।